ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਆਪਾਂ ਬਣਾਵਾਂਗੇ ਮੇਥਿਆਂ ਦੇ ਨਾ ਲੱਡੂ ਬਣਾਵਾਂਗੇ। ਤੇ ਆ ਆਪਾਂ ਅੱਧਾ ਕਿਲੋ ਮੇਥੇ ਲਏ ਸੀ ਤੇ ਅੱਧਾ ਕਿਲੋ ਹੀ ਵਿੱਚ ਅੱਧਾ ਕਿਲੋ ਤਿੰਨ ਪਾ ਆਪਾਂ ਵਿੱਚ ਦੁੱਧ ਪਾਇਆ ਸੀ। ਤੇ ਇਹਨਾਂ ਨੂੰ ਆਪਾਂ ਸੱਤ ਤੋਂ ਅੱਠ ਘੰਟੇ ਭਿਉਂ ਕੇ ਰੱਖਤਾ ਸੀ। ਤੇ ਫੇਰ ਆਪਾਂ ਮਿਕਸੀ ਜੱਗ 'ਚ ਪਾ ਕੇ ਨਾ ਐਂ ਗ੍ਰਾਈਂਡ ਕਰ ਲਿਆ। ਦੇਖੋ, ਹੱਥਾਂ ਨਾਲ ਤਾਂ ਐਂ ਗ੍ਰਾਈਂਡ ਹੁੰਦੇ ਨਹੀਂ, ਤੇ ਆ ਦੇਖੋ ਮਿਕਸੀ ਜੱਗ 'ਚ ਪਾ ਕੇ ਨਾ ਬਹੁਤ ਵਧੀਆ ਗ੍ਰਾਈਂਡ ਹੋ ਗਏ। ਤੇ ਹੁਣ ਆਪਾਂ ਇੱਧਰ ਕੜਾਹੀ ਰੱਖੀ ਆ ਤੇ ਘਿਓ ਆਪਾਂ ਪਾਤਾ। ਘਿਓ ਆਪਾਂ ਤੋਲਿਆ ਨਹੀਂ ਵੈਸੇ, ਤੇ ਆਟਾ ਆਪਣਾ ਤੋਲਿਆ ਵੇ, ਆਟਾ ਆਪਣਾ ਹੈਗਾ ਅੱਠ ਸੌ ਗ੍ਰਾਮ ਹੈ। ਤੇ ਘਿਓ ਥੋੜਾ ਹੋਇਆ ਤਾਂ ਆਪਾਂ ਨਾਲ ਦੀ ਨਾਲ ਹੋਰ ਪਾ ਲਾਂਗੇ। ਤੇ ਵੈਸੇ ਮੈਨੂੰ ਵਧੀਆ ਬਹੁਤ ਹੀ ਲੱਗਦਾ ਘਿਓ ਜ਼ਿਆਦਾ ਹੀ ਹੈ। ਤੇ ਹੁਣ ਆਪਾਂ ਨਾ ਆਟੇ ਨੂੰ ਭੁੰਨ ਲਾਂਗੇ। ਆਟਾ ਨਾ ਆਪਣਾ ਭੁੱਜ ਗਿਆ, ਦੇਖੋ ਬਹੁਤ ਵਧੀਆ ਭੁੱਜ ਗਿਆ, ਬਹੁਤ ਸੋਹਣਾ ਬਣ ਗਿਆ ਆਟਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਸੌ ਗ੍ਰਾਮ ਆਪਣੇ ਕੋਲੇ ਗੂੰਦ ਹੈ, ਇਹ ਪਾ ਦਿਆਂਗੇ ਆਪਾਂ ਇਹਦੇ ਵਿੱਚ। ਇਸ ਤਰ੍ਹਾਂ ਕਰਕੇ ਛਾਣਾ ਜਿਹਾ ਦੇ ਦਿਆਂਗੇ ਵੀ ਇਹਦੀਆਂ ਡਲੀਆਂ ਜਿਹੀਆਂ ਨਾ ਵੱਜਣ। ਤੇ ਨਾਲ ਦੀ ਨਾਲ ਆਪਾਂ ਚਲਾ ਦਿਆਂਗੇ ਖੁਰਚ ਨਾਲ।
ਹੁਣ ਆਉਂਦੀ ਆ ਮੈਂ ਕਿਹਾ ਉੱਪਰ।
ਹੁਣ ਆਪਾਂ ਇਹਦੇ ਵਿੱਚ ਨਾ ਪਕਾ ਲਾਂਗੇ ਇਹਨੂੰ ਪੂਰੀ, ਆਪਣੀ ਗੂੰਦ ਨਾ ਵਧੀਆ ਪੱਕ ਜੂਗੀ। ਤੇ ਜਿਹੜੇ ਡਰਾਈ ਫਰੂਟ ਆਪਾਂ ਕੋਈ ਵੀ ਪਾਉਣੇ ਆ, ਅੱਡ ਤੋਂ ਨਹੀਂ ਭੁੰਨਦੇ ਆਪਾਂ। ਮੈਂ ਤਾਂ ਆਪਦਿਆਂ ਨੂੰ ਬਹੁਤ ਹੀ ਸੌਖਾ ਤਰੀਕਾ ਲੱਗਦਾ ਮੇਰਾ, ਵੈਸੇ ਤਰੀਕੇ ਸਭ ਦੇ ਅੱਡ ਅੱਡ ਹੁੰਦੇ ਆ। ਤੇ ਆ ਕਾਜੂਆਂ ਦਾ ਨਾ ਪਾਊਡਰ ਬਣਾਇਆ ਬਦਾਮਾਂ ਦਾ, ਇਹ ਵੀ ਆਪਾਂ ਵਿੱਚ ਪਾ ਦਿਆਂਗੇ, ਭੁੱਜ ਜਾਣਗੇ, ਐਂ ਭੁੱਜ ਜੂਗਾ ਵਿੱਚ। ਤੇ ਇੱਧਰ ਆਪਾਂ ਕਾਜੂ ਵੀ ਇਸ ਤਰ੍ਹਾਂ ਕਰਕੇ ਦਰੜ ਫਰੜ ਜੇ ਕਰ ਲਏ ਆ, ਇਹ ਵੀ ਵਿੱਚ ਭੁੱਜ ਜਾਣਗੇ। ਹੁਣ ਆਪਣੇ ਬਹੁਤ ਸੋਹਣੇ ਭੁੱਜ ਕੇ ਤਿਆਰ ਹੋ ਜਾਂਦੇ ਆ, ਆਪਾਂ ਨੂੰ ਅੱਡ ਤੋਂ ਭੁੰਨਣ ਦੀ ਨਾ ਲੋੜ ਨਹੀਂ। ਤੇ ਹੁਣ ਆਪਾਂ ਜਿਹੜਾ ਨਾ ਆਪਣੇ ਮੇਥੇ ਆ, ਇਹਨਾਂ ਨੂੰ ਵੀ ਘਿਓ 'ਚ ਭੁੰਨਣ ਦੀ ਕੋਈ ਜ਼ਰੂਰਤ ਨਹੀਂ, ਇਹਨਾਂ ਨੂੰ ਇਸ ਤਰ੍ਹਾਂ ਹੀ ਪਾ ਦਿਆਂਗੇ ਆਪਾਂ ਵਿੱਚ। ਹੁਣ ਆਪਾਂ ਇਹਨੂੰ ਨਾ ਇਸ ਤਰ੍ਹਾਂ ਕਰਕੇ ਭੁੰਨੀ ਚੱਲਾਂਗੇ ਸਵਾਰ ਕੇ ਆਟੇ ਦੇ ਵਿੱਚ। ਜਦੋਂ ਭੁੱਜ ਗਿਆ ਨਾ ਇਹ, ਤੇ ਫੇਰ ਆਪਾਂ ਇਹਦੇ ਵਿੱਚ ਖੋਆ ਪਾਵਾਂਗੇ। ਆਪਣੇ ਨਾ ਮੇਥੇ ਆਟੇ ਦੇ ਵਿੱਚ ਬਹੁਤ ਵਧੀਆ ਪੱਕ ਗਏ, ਜਿਹੜਾ ਦੁੱਧ ਸੀ ਉਹ ਵੀ ਮੱਚ ਗਿਆ ਇਹਦੇ ਵਿੱਚੋਂ ਮੇਥਿਆਂ ਦੇ। ਤੇ ਹੁਣ ਆਪਾਂ ਨਾ ਢਾਈ ਸੌ ਗ੍ਰਾਮ ਖੋਆ ਆਪਣਾ, ਇਹ ਘਰ ਦਾ ਹੀ ਕੱਢਿਆ ਹੋਇਆ, ਇਹ ਆਪਾਂ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਸਵਾਰ ਕੇ ਵਿੱਚ ਆਟੇ ਦੇ। ਤੇ ਫਿਰ ਆਪਾਂ ਨਾ ਚਾਸ਼ਨੀ ਬਣਾਵਾਂਗੇ। ਵੈਸੇ ਤਾਂ ਆਪਾਂ ਗੁੜ ਊਂ ਹੀ ਪਾ ਸਕਦੇ ਸੀ ਕੁੱਟ ਕੇ, ਤੇ ਗੁੜ ਦੇ ਵਿੱਚ ਨਾ ਡੱਕੇ ਡੌਲੇ ਜੇ ਜ਼ਿਆਦੇ ਥੋੜ੍ਹੇ ਜਿਹੇ, ਤੇ ਆਪਾਂ ਛਾਣ ਕੇ ਪਾਵਾਂਗੇ, ਤਾਂ ਕਰਕੇ ਆਪਾਂ ਨੂੰ ਚਾਸ਼ਨੀ ਬਣਾਉਣੀ ਪਊਗੀ। ਨਹੀਂ ਤਾਂ ਚਾਸ਼ਨੀ ਬਣਾਉਣ ਦੀ ਲੋੜ ਹੀ ਨਹੀਂ ਸੀ, ਆਪਾਂ ਸਿੱਧੇ ਹੀ ਪਾਏ, ਸ਼ੱਕਰ ਹੋਵੇ ਤਾਂ ਸ਼ੱਕਰ ਪਾ ਦਿਓ। ਤੇ ਬਹੁਤ ਹੀ ਆਸਾਨ ਤਰੀਕਾ ਆਪਣੇ ਮੇਥੇ ਬਣਾਉਣ ਦਾ ਤਾਂ।
ਆਪਣਾ ਨਾ ਖੋਆ, ਮੇਥੇ ਸਭ ਕੁਝ ਬਹੁਤ ਵਧੀਆ ਮਿਕਸ ਹੋ ਗਿਆ। ਤੇ ਹੁਣ ਆਪਾਂ ਨਾ ਕੜਾਹੀ ਨੂੰ ਲਾਹ ਕੇ ਸਾਈਡ ਤੇ ਰੱਖ ਦਿਆਂਗੇ ਤੇ ਹੁਣ ਆਪਾਂ ਨਾ ਚਾਸ਼ਣੀ ਬਣਾਵਾਂਗੇ। ਤੇ ਕੜਾਹੀ ਦੇ ਵਿੱਚ ਖੁਰਚਣਾ ਆਪਾਂ ਮਾਰਦੇ ਰਵਾਂਗੇ ਕਿਉਂਕਿ ਕੜਾਹੀ ਆਪਣੀ ਗਰਮ ਹੈ। ਹੁਣ ਆਪਾਂ ਚਾਸ਼ਣੀ ਬਣਾਉਣੇ ਆ। ਹੁਣ ਨਾ ਆਪਾਂ ਗੈਸ ਤੇ ਬਣਾਵਾਂਗੇ ਚਾਸ਼ਣੀ। ਇਹਦੇ ਵਿੱਚ ਆਪਾਂ ਇੱਕ ਕੜਛੀ ਘਿਓ ਦੀ ਪਾ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਆ ਗੁੜ ਪਾ ਦਿਆਂਗੇ, ਛੋਟਾ ਛੋਟਾ ਆਪਾਂ ਕਰ ਲਿਆ। ਤੇ ਗੁੜ ਆਪਾਂ ਪਾਇਆ ਸਵਾ ਕਿੱਲੋ ਤੇ ਇੱਕ ਕਿੱਲੋ ਮੇਥਿਆਂ ਦੇ ਵਿੱਚ ਨਾ ਆਪਣਾ ਤਿੰਨ ਕਿੱਲੋ ਆਟਾ, ਡੇਢ ਕਿੱਲੋ ਆਟਾ ਪੈਂਦਾ। ਹਾਂ, ਡੇਢ ਕਿੱਲੋ ਆਟਾ ਪੈ ਜਾਂਦਾ ਕਿੱਲੋ ਮੇਥਿਆਂ ਦੇ ਵਿੱਚ। ਤੇ ਵਿੱਚ ਉਹਦੇ ਆਪਾਂ ਦੋ ਕਿੱਲੋ ਵੀ ਗੁੜ ਪਾ ਸਕਦੇ ਹਾਂ, ਢਾਈ ਕਿੱਲੋ ਵੀ ਪਾ ਸਕਦੇ ਹਾਂ, ਉਹ ਆਪਦੀ ਇੱਛਾ ਅਨੁਸਾਰ ਮਿੱਠਾ ਜਿੰਨਾ ਆਪਾਂ ਵੱਧ ਘੱਟ ਕਰਨਾ ਨਾ ਕਰ ਸਕਦੇ ਹਾਂ। ਤੇ ਹੁਣ ਨਾ ਇਹਦੇ ਵਿੱਚ ਮੈਂ ਦੋ ਕੁ ਚਮਚੇ ਪਾਣੀ ਦੇ ਪਾਉਂਗੀ ਤੇ ਆਪਾਂ ਨਾ ਇਹਨੂੰ ਛਾਣਾਂਗੇ, ਤਾਂ ਕਰਕੇ ਪਾਣੀ ਆਪਾਂ ਨੂੰ ਪਾਉਣਾ ਪਊਗਾ। ਤੇ ਜੇ ਸ਼ੱਕਰ ਹੋਵੇ ਤਾਂ ਆਪਾਂ ਵਿੱਚ ਆਈਂ ਰਲਾ ਦਿੰਦੇ ਤੇ ਬਹੁਤ ਹੀ ਵਧੀਆ ਤਿਆਰ ਹੋ ਜਾਂਦੀ, ਕੋਈ ਵੀ ਟਾਈਮ ਨਹੀਂ ਲੱਗਦਾ ਸੀ ਆਪਣੇ ਮੇਥਿਆਂ ਤੇ। ਹੁਣ ਆਪਾਂ ਇਹਦੀ ਚਾਸ਼ਨੀ ਬਣਾ ਲਾਂਗੇ। ਗੁੜ ਨਾ ਆਪਣਾ ਮੈਲਟ ਹੋ ਗਿਆ ਤੇ ਹੁਣ ਆਪਾਂ ਨਾ ਗੈਸ ਬੰਦ ਕਰਕੇ ਨਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਵੀ ਛਾਣਨੀ ਆਪਣੀ ਰੱਖੀ ਵੀ ਆ ਤੇ ਆਪਾਂ ਨਾ ਟੋਪੀਏ 'ਚ ਛਾਣ ਲਾਂਗੇ ਇਹਨੂੰ। ਮੈਂ ਗੈਸ ਬੰਦ ਕਰਕੇ ਨਾ ਹੁਣ ਇਹਦੇ ਵਿੱਚ ਛਾਣ ਦੂੰਗੀ। ਆ ਦੇਖੋ ਵਿੱਚ ਹੈਗੇ ਡੱਕੇ ਕਚਰੇ ਜੇ। ਸਾਰਿਆਂ ਨਾਲੋਂ ਵਧੀਆ ਸ਼ੱਕਰ ਪਾ ਲਓ, ਉਹਨੂੰ ਛਾਣ ਲਓ ਸ਼ੱਕਰ ਨੂੰ ਤੇ ਫਿਰ ਆਪਾਂ ਨੂੰ ਚਾਸ਼ਨੀ ਬਣਾਉਣ ਦੀ ਕੋਈ ਵੀ ਲੋੜ ਨਹੀਂ। ਹੁਣ ਆਪਾਂ ਸਾਰੀ ਛਾਣਨੀ ਸਾਫ਼ ਕਰ ਲੈਂਦੇ, ਵਿੱਚੋਂ ਕੱਢ ਲੈਂਦੇ ਇਹਦੇ, ਫਿਰ ਆਪਾਂ ਪਾਵਾਂਗੇ ਮੇਥਿਆਂ ਵਿੱਚ। ਆਪਾਂ ਨਾ ਸਾਰੀ ਚਾਸ਼ਨੀ ਪਾਤੀ ਇਹਦੇ ਵਿੱਚ। ਆਹ ਦੇਖੋ ਵਿੱਚੋਂ ਕਿੰਨਾ ਕਚਰਾ ਨਿਕਲਿਆ ਹੈਗਾ। ਤੇ ਹੁਣ ਆਪਾਂ ਨਾ ਮੇਥਿਆਂ ਦੇ ਵਿੱਚ ਇਹਨੂੰ ਮਿਕਸ ਕਰ ਦਿਆਂਗੇ। ਆਪਾਂ ਨਾ ਵੱਧ ਘੱਟ ਕਰ ਸਕਦੇ ਹਾਂ, ਵੱਧ ਵੀ ਪਾ ਸਕਦੇ ਹਾਂ, ਘੱਟ ਵੀ ਪਾ ਸਕਦੇ ਹਾਂ। ਹੁਣ ਆਪਾਂ ਨਾ ਵਿੱਚੋਂ ਮਿਕਸ ਕਰਕੇ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ। ਹੁਣ ਤਾਂ ਹੱਥ ਨਹੀਂ ਲੱਗੀ ਜਾਂਦਾ ਆਪਣਾ ਤੇ ਫਿਰ ਪਿੰਨੀਆਂ ਵੱਟੀਆਂ ਨਹੀਂ ਜਾਂਦੀਆਂ। ਤੇ ਹੁਣ ਠੰਡਾ ਕਰਕੇ ਤੇ ਫਿਰ ਆਪਾਂ ਇਹਦੀਆਂ ਪਿੰਨੀਆਂ ਵੱਟ ਲਾਂਗੇ। ਗੁੜ ਆਪਾਂ ਮਿਕਸ ਕਰਤਾ, ਹੁਣ ਇਹਨੂੰ ਆਪਾਂ ਨਾ ਕੜਾਹੀ ਦੇ ਵਿੱਚ ਹੀ ਠੰਡਾ ਕਰ ਲਾਂਗੇ।
ਆਪਣੇ ਨਾ ਮੇਥੇ ਠੰਡੇ ਹੋ ਗਏ ਆ, ਆਹ ਦੇਖੋ ਬਹੁਤ ਵਧੀਆ ਠੰਡੇ ਹੋ ਗਏ। ਤੇ ਹੁਣ ਆਪਾਂ ਇਹਨਾਂ ਨੂੰ ਨਾ ਪਿੰਨੀਆਂ ਬਣਾ ਲਾਂਗੇ ਇਹਨਾਂ ਦੀਆਂ, ਇਹਨਾਂ ਨੂੰ ਸਾਈਡ ਤੇ ਰੱਖ ਲਾਂਗੇ। ਤੇ ਪਿੰਨੀਆਂ ਨਾ ਛੋਟੀਆਂ ਬਣਾਇਓ, ਕਿਉਂਕਿ ਇਹ ਨਾ ਗਰਮ ਹੁੰਦੇ ਨਾ ਮੇਥੇ, ਤੇ ਛੋਟੀਆਂ ਪਿੰਨੀਆਂ ਬਣਾਇਓ ਜਿਹੜੀ ਰੋਜ਼ ਆਪਾਂ ਇੱਕ ਜਾਂ ਦੋ ਖਾਈਏ। ਇਸ ਤਰ੍ਹਾਂ ਕਰਕੇ ਐਡੀਆਂ ਐਡੀਆਂ ਪਿੰਨੀਆਂ ਆਪਾਂ ਬਣਾ ਲਾਂਗੇ ਤੇ ਇਸ ਤਰ੍ਹਾਂ ਕਰਕੇ ਆਪਾਂ ਰੱਖੀ ਚੱਲਾਂਗੇ ਬਣਾ ਕੇ ਇਹਨਾਂ ਨੂੰ। ਬਾਹਲਾ ਦੱਬਿਓ ਨਾ, ਕਿਉਂਕਿ ਵਿੱਚੋਂ ਘਿਓ ਬਹੁਤ ਨਿਕਲਦਾ। ਤੇ ਘਿਓ ਆਪਾਂ ਨਾ ਕਿੱਲੋ ਦੇ ਨੇੜੇ ਪਾ ਹੀ ਦਿੱਤਾ ਇਹਦੇ ਵਿੱਚ। ਤੇ ਚਾਸ਼ਨੀ ਦੇ ਵਿੱਚ ਨਾ ਆਪਾਂ ਗੁੜ ਦੇ ਜਦੋਂ ਚਾਸ਼ਨੀ ਬਣਾਉਂਦੇ ਇੱਕ ਘਿਓ ਪਾਉਣ ਦੀ ਕੋਈ ਵੀ ਜ਼ਰੂਰਤ ਨਹੀਂ। ਵੈਸੇ ਮੈਂ ਤਾਂ ਇੱਕ ਕੜਛੀ ਹੋਰ ਪਾਤੀ ਵਿੱਚ, ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਗੁੜ ਮੈਲਟ ਕਰਕੇ ਵਿੱਚ ਪਾ ਲਓ, ਤੇ ਫੇਰ ਵੀ ਪਿੰਨੀਆਂ ਵਧੀਆ ਬਣ ਜਾਂਦੀਆਂ। ਹੁਣ ਆਪਾਂ ਸਾਰੀਆਂ ਵੱਟ ਲਾਂਗੇ। ਆਪਾਂ ਜੀ ਪਿੰਨੀਆਂ ਸਾਰੀਆਂ ਵੱਟ ਤੀਆਂ। ਆਹ ਸਭ ਤੋਂ ਲਾਸਟ ਵੱਡਾ ਪਿੰਨਾ ਵੱਟਿਆ ਗਿਆ। ਆਹ ਦੇਖੋ, ਸਾਰੀਆਂ ਪਿੰਨੀਆਂ ਵੱਟ ਕੇ ਨਾ ਆਪਾਂ ਤਿਆਰ ਕਰਤੀਆਂ। ਦੇਖੋ ਆਪਣਾ ਡੋਂਗਾ ਵੱਡਾ ਭਰ ਗਿਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਸਰਦੀਆਂ ਦੇ ਵਿੱਚ ਹੀ ਮੇਥੇ ਖਾਧੇ ਜਾਂਦੇ ਆ। ਤੇ ਇਹ ਨਾ ਮੇਥੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿੱਲੋ ਮੇਥਿਆਂ ਦੇ ਵਿੱਚ ਆਪਾਂ ਨਾ ਢਾਈ ਕਿੱਲੋ ਆਟਾ ਵੀ ਡੇਢ ਕਿੱਲੋ ਆਟਾ ਪਾ ਸਕਦੇ ਹਾਂ ਤੇ ਢਾਈ ਕਿੱਲੋ ਗੁੜ ਪਾ ਸਕਦੇ ਹਾਂ। ਤੇ ਗੁੜ ਘੱਟ ਵੀ ਕਰ ਸਕਦੇ ਹਾਂ, ਵੱਧ ਵੀ ਕਰ ਸਕਦੇ ਹਾਂ, ਆਟਾ ਵੀ ਥੋੜ੍ਹਾ ਬਹੁਤ ਆਪਾਂ ਵੱਧ ਕਰ ਸਕਦੇ ਹਾਂ। ਤੇ ਵੈਸੇ ਨਾ ਡੇਢ ਕਿੱਲੋ ਆਟਾ ਕਾਫੀ ਹੈ ਕਿੱਲੋ ਮੇਥਿਆਂ ਦੇ ਵਿੱਚ, ਫਿਰ ਮੇਥਿਆਂ ਦਾ ਵਧੀਆ ਅਸਲੀ ਸਵਾਦ ਆਉਂਦਾ। ਤੇ ਸਾਡੀ ਮੇਥਿਆਂ ਦੀ ਪਿੰਨੀਆਂ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਮਾਵੇ ਵਾਲੀ ਦੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।